ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇਹ ਜਿਹੜਾ ਵੀਡੀਓ ਮੈਂ ਬਣਾ ਰਿਹਾ, ਇਹ ਮੇਰੇ ਖਾਸ ਦੋਸਤ, ਕਾਲਜ ਦੇ ਦੋਸਤ ਰਾਜੀ ਮੁਸੱਵਰ ਵਾਸਤੇ ਬਣਾ ਰਿਹਾ, ਜਿਹਨੂੰ ਪ੍ਰਮਾਤਮਾ ਨੇ ਉਹਦੇ ਹੱਥਾਂ 'ਚ ਜਾਦੂ ਬਖਸ਼ਿਆ ਹੈ। ਇੰਨਾ ਸੋਹਣਾ ਕਲਾਕਾਰ ਹੈ ਰਾਜੀ, ਇੰਨੇ ਸੋਹਣੇ ਪੋਰਟਰੇਟ ਬਣਾਉਂਦਾ ਹੈ। ਤੋ ਇਹ ਪੋਰਟਰੇਟ ਬਣਾ ਕੇ ਲੋਕਾਂ ਦਾ ਬੜਾ ਪਿਆਰ ਬਟੋਰ ਰਿਹਾ ਰਾਜੀ ਔਰ ਬੜੀਆਂ ਦੁਆਵਾਂ ਲੈ ਰਿਹਾ। ਔਰ ਇੱਕ ਕਨਸੈਪਟ ਮੈਨੂੰ ਰਾਜੀ ਵੀ ਤੁਹਾਡਾ ਬਹੁਤ ਵਧੀਆ ਲੱਗਾ ਕਿ ਜਿਹੜੇ ਬਜ਼ੁਰਗ ਤੁਰ ਜਾਂਦੇ ਨੇ ਆਪਣੇ ਪੋਤੇ ਪੋਤੀਆਂ ਦਾ ਮੂੰਹ ਵੇਖੇ ਬਿਨਾਂ, ਤੁਸੀਂ ਉਹਨਾਂ ਦੀ ਫੋਟੋ ਲੈ ਕੇ ਔਰ ਦਾਦੇ ਦੀ ਕੁੱਛੜ ਗੋਦੀ ਦੇ ਕੇ ਇੰਨਾ ਸੋਹਣਾ ਪੋਰਟਰੇਟ ਬਣਾਉਂਦੇ ਹੋ, ਇਦਾਂ ਲੱਗਦਾ ਜਿੱਦਾਂ ਆਪਣੇ ਪਰਿਵਾਰ 'ਚ ਖੇਡ ਰਹੇ ਨੇ। ਸੋ ਬੜੀਆਂ ਦੁਆਵਾਂ ਤੁਸੀਂ ਲੈ ਰਹੇ ਹੋ। ਔਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਰਾਜੀ ਵੀਰ ਆਪਣੀ ਨਵੀਂ ਵੈਬਸਾਈਟ ਜਿਹੜੀ ਹੈ ਉਹ ਲੈ ਕੇ ਆ ਰਿਹਾ, ਰਾਜੀ ਮੁਸੱਵਰਸ ਆਰਟ ਵਰਲਡ। ਸੋ ਇਹਦੇ ਜ਼ਰੀਏ ਹੋਰ ਵੀ ਕੰਮ ਕਰਨ ਦਾ ਮੌਕਾ ਮਿਲੇਗਾ ਰਾਜੀ ਨੂੰ, ਖੂਬਸੂਰਤ ਕੰਮ ਕਰਨ ਦਾ ਮੌਕਾ ਮਿਲੇਗਾ। ਔਰ ਰਾਜੀ ਵੀਰ, ਤੁਹਾਨੂੰ ਇਹਦੇ ਲਈ ਢੇਰ ਸਾਰੀਆਂ ਮੁਬਾਰਕਬਾਦ ਦਿਲੋਂ ਔਰ ਬਹੁਤ ਸਾਰੀਆਂ ਬੈਸਟ ਵਿਸ਼ੇਸ। ਇੱਦਾਂ ਹੀ ਸੋਹਣਾ ਸੋਹਣਾ ਕੰਮ ਕਰਦੇ ਰਹੋ ਔਰ ਲੋਕਾਂ ਦੀਆਂ ਦੁਆਵਾਂ ਔਰ ਲੋਕਾਂ ਦਾ ਪਿਆਰ ਬਟੋਰਦੇ ਰਹੋ। ਲਵ you ਮੇਰਾ ਵੀਰ, thank you.